ਤਖਤ Sahib ਤੋਂ ਪੁੱਛਣਾ ਚਾਹੁੰਦਾ ਵੀ ਮੈਨੂੰ ਅੰਮ੍ਰਿਤ ਕਿਉਂ ਨਹੀਂ ਛਕਾਇਆ ਜਾ ਰਿਹਾ। ਮੈਂ ਉੱਥੇ ਇੱਕ ਨਿਮਾਣੇ Sikh ਵਜੋਂ ਬੇਨਤੀ ਕੀਤੀ ਹੈ। ਜਦੋਂ ਉਹਦੀ ਅਖਬਾਰ 'ਚ ਛਪੀ ਤੇ ਅਸੀਂ ਵੇਖਿਆ ਵੀ ਸਾਡੀ ਪੰਥਕ ਸੇਵਾ ਲਹਿਰ ਦਾ ਇੱਕ ਮੁੱਦਾ ਇਹ ਵੀ ਹੈ, ਔਰ Sikh ਹੋਣ ਦੇ ਨਾਤੇ ਵੀ ਕਿਸੇ ਨੂੰ ਅੰਮ੍ਰਿਤ ਛਕਾਉਣਾ, ਬਾਹਰ ਅੰਮ੍ਰਿਤ ਸੰਚਾਰ ਤਾਂ ਅਸੀਂ ਬਹੁਤ ਕਰ ਸਕਦੇ ਹਾਂ, ਆਮ ਸਿੱਖਾਂ ਵਾਸਤੇ ਕਰਨੇ ਵੀ ਚਾਹੀਦੇ ਆ, ਪਰ ਜਿਹੜੇ Sikh ਨੇ ਸਿੱਖੀ ਲਈ ਕੁਰਬਾਨੀ ਕੀਤੀ ਆ ਉਹਦੇ ਲਈ ਅੰਮ੍ਰਿਤ ਕਿਉਂ ਨਹੀਂ? ਅਸੀਂ ਉਹਨੂੰ ਅੰਮ੍ਰਿਤ ਛਕਾਉਣ ਲਈ ਕਿਉਂ ਨਹੀਂ ਕੁਛ ਕਰ ਸਕਦੇ? ਅਸੀਂ ਸਮਾਂ ਲਿਆ, 2 ਘੰਟੇ ਉਹਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਜੇਲ੍ਹ ਵਿੱਚ ਕਰਕੇ ਉਹਦੇ ਵਿਚਾਰ, ਬੜੀ ਖੁਸ਼ੀ ਹੋਈ ਉਹ Sikh ਦੇ ਵਿਚਾਰ ਸੁਣ ਕੇ, ਐਡਾ ਜਜ਼ਬਾਤ, Guru Sahib ਦੀ ਅਪਾਰ ਕਿਰਪਾ ਉਹ Sikh ਤੇ, Guru Sahib ਦੀ ਇੰਨੀ ਅਪਾਰ ਕਿਰਪਾ ਕਿ ਕਹਿਣ ਕਥਨ ਤੋਂ ਬਾਹਰੀ ਆ। ਉਹ Sikh, ਉਹਨੇ ਨਾਲ ਵਿਚਾਰ ਹੋਏ, ਉਹਨੇ ਇੱਕ ਲਫ਼ਜ਼ ਵਰਤਿਆ, ਉਹ ਕਹਿੰਦਾ ਵੀ ਮੈਂ Sikh ਕੌਮ ਦੇ ਸਾਹਮਣੇ ਫਰਿਆਦ ਕੀਤੀ ਆ ਕਿ ਮੈਨੂੰ ਪੂਰੀ ਕੌਮ ਅੰਮ੍ਰਿਤ ਦੀ ਦਾਤ ਬਖਸ਼ੇ। ਅਕਾਲ ਤਖਤ Sahib ਨਾਲ ਪੂਰੀ ਕੌਮ ਦੀ ਗੱਲ ਆ ਜਾਂਦੀ ਹੈ। ਅਸੀਂ ਬਾਹਰ ਆਏ, ਬਾਹਰ ਆ ਕੇ ਉਹਦੀ ਜਦੋਂ ਪੇਸ਼ੀ ਸੀਗੀ ਉੱਥੇ ਜਾ ਕੇ ਉਹਨੂੰ ਮਿਲੇ, ਉਹਨੇ ਇੱਕ ਲੈਟਰ ਦਿੱਤਾ ਸਾਨੂੰ। ਅਸੀਂ ਕਿਹਾ ਵੀ ਦੇਖ ਬਲਵੰਤ Singh, ਅਸੀਂ ਤੇਰੇ ਅੰਮ੍ਰਿਤ ਛਕਾਉਣ ਲਈ ਅਸੀਂ ਮੋਰਚਾ ਲਾਉਣ ਲਈ ਤਿਆਰ ਹਾਂ। ਅਸੀਂ ਜਥੇਦਾਰ ਅਕਾਲ ਤਖਤ Sahib ਨੂੰ ਪੁੱਛਾਂਗੇ, ਦੱਸੋ ਦੇਰੀ ਕਿਉਂ ਆ? ਸ਼੍ਰੋਮਣੀ ਕਮੇਟੀ ਅੜਿੱਕਾ ਵਾ, ਸਰਕਾਰ ਅੜਿੱਕਾ ਵਾ, ਤੇ ਕੌਣ ਅੜਿੱਕਾ ਵਾ? ਕਿਉਂ ਨਹੀਂ ਅੰਮ੍ਰਿਤ ਛਕਾਇਆ ਜਾ ਰਿਹਾ? ਉਹ ਚਿੱਠੀ, ਉਹ ਕਹਿੰਦਾ ਮੇਰੀ ਆਖਰੀ ਬੇਨਤੀ ਇੱਕ ਵਾਰੀ ਲੈ ਕੇ ਚਲੇ ਜਾਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਹਾਂ। ਤੇ ਅਸੀਂ ਉਹਦੀਆਂ ਭਾਵਨਾ ਅਨੁਸਾਰ ਜਥੇਦਾਰ ਅਕਾਲ ਤਖਤ Sahib ਕੋਲੇ ਚਿੱਠੀ ਲੈ ਕੇ ਗਏ। ਨਾਲ ਉਹਨਾਂ ਦੀ ਭੈਣ ਸੀ, ਨਾਲ ਭਾਈ ਹਰਪਾਲ Singh ਚੀਮਾ, ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ, ਉਹ ਸਾਡੇ ਨਾਲ ਸੀ। ਅਸੀਂ ਅਕਾਲ ਤਖਤ Sahib ਦੇ ਜਥੇਦਾਰ Sahib ਕੋਲੇ ਗਏ, ਹੋਰ ਬਹੁਤ ਸਾਰੇ ਗੁਰਮੁਖ ਸਾਡੇ ਨਾਲ ਸੀ। ਜਥੇਦਾਰ Sahib ਨੂੰ ਅਸੀਂ ਕਿਹਾ, ਉਹ ਕਹਿੰਦੇ ਜੀ ਦੇਖੋ ਸਰਕਾਰ ਤਾਂ ਨਹੀਂ ਮੰਨ ਰਹੀ, ਪਰ ਸਾਡੀ ਕੋਸ਼ਿਸ਼ ਜਾਰੀ ਹੈ। ਜੇਲ੍ਹ ਡਿਪਾਰਟਮੈਂਟ ਨੇ ਵੀ ਮਨਾ ਕਰ ਦਿੱਤਾ, ਸਰਕਾਰ ਨੇ ਵੀ ਮਨਾ ਕਰ ਦਿੱਤਾ। ਅਸੀਂ ਕਿਹਾ ਤੁਸੀਂ ਕੌਮ ਨੂੰ ਦੱਸੋ, ਕੌਮ ਮੋਰਚਾ ਲਾਉਣ ਲਈ ਤਿਆਰ ਆ ਉਹ Sikh ਨੂੰ ਅੰਮ੍ਰਿਤ ਛਕਾਉਣ ਲਈ। ਉਹ ਕਹਿੰਦੇ ਸਾਨੂੰ ਕੁਛ ਸਮਾਂ ਦਿਓ, ਸਾਡੀ ਕੋਸ਼ਿਸ਼ ਜਾਰੀ ਹੈ। ਅਸੀਂ SGPC ਨੂੰ ਕਿਹਾ, ਫਿਰ SGPC ਪ੍ਰਧਾਨ ਨੂੰ ਉਹਨਾਂ ਚਿੱਠੀ ਲਿਖੀ ਜਥੇਦਾਰ ਅਕਾਲ ਤਖਤ ਨੇ, SGPC ਨੇ ਸਰਕਾਰ ਨੂੰ। ਫਿਰ ਇਹਨਾਂ ਨੇ ਜਦੋਂ ਦੇਖਿਆ ਵੀ ਹੁਣ ਸੰਗਤਾਂ ਉੱਠ ਖੜੀਆਂ ਹੋਈਆਂ ਨੇ, ਜਥੇਬੰਦੀਆਂ, ਵੀ ਮੁੱਦਾ ਮੋਰਚਾ ਵੀ ਲੱਗ ਸਕਦਾ ਅੰਮ੍ਰਿਤ ਛਕਾਉਣ ਲਈ, ਫਿਰ ਇਹਨਾਂ ਨੇ ਚੁੱਪ ਚੁਪੀਤੇ ਬਿਨਾਂ ਕਿਸੇ ਨੂੰ ਦੱਸੇ ਜਾ ਕੇ ਚਲੋ ਅੰਮ੍ਰਿਤ ਛਕਾ ਦਿੱਤਾ। ਸਾਨੂੰ ਖੁਸ਼ੀ ਹੋਈ, ਭਾਵੇਂ ਕਿਸ ਤਰ੍ਹਾਂ ਗਏ, ਪਰ ਅੰਮ੍ਰਿਤ ਛਕ ਲਿਆ ਸਿੱਖ ਨੇ।
ਉਹ ਇਹਦੇ ਵਿੱਚ ਸ਼ਾਮਲ ਕਰਦੀ, ਉਹ ਇੱਥੇ ਵੀ ਆਏ ਸੀ ਤੇ ਉਹ ਸਵਾਲ ਅਸੀਂ Sikh ਚੈਨਲ ਵੱਲੋਂ ਡਰਬੀ ਵਿਖੇ ਵੀ ਉਹਨਾਂ ਨੂੰ ਕੀਤਾ ਸੀਗਾ ਵੀ ਤੁਹਾਡੇ ਜਿਹੜਾ ਤੁਸੀਂ ਉਹਨਾਂ ਨੂੰ ਖਤ ਦਿੱਤਾ ਸੀ ਉਹਨਾਂ ਦਾ, ਉਹਦਾ ਵੀ ਨਾਲ ਜ਼ਿਕਰ ਕੀਤਾ ਸੀ ਤੇ ਉਹਨਾਂ ਨੇ ਉੱਦਣ ਵੀ ਵਾਅਦਾ ਕੀਤਾ ਕਿ ਅਸੀਂ ਜਾ ਕੇ ਇੱਥੋਂ ਇੰਗਲੈਂਡ ਤੋਂ ਵਾਪਸੀ ਤੇ ਜ਼ਰੂਰ।
ਹਾਂ,
ਉਹ ਹੁਣ ਆਪਣੇ ਜਿਹੜੀ ਆ ਮਤਲਬ ਪ੍ਰੈਕਟੀਕਲ ਰੂਪ 'ਚ ਸਾਹਮਣੇ ਆ ਗਿਆ, ਜਿੱਦਾਂ ਤੁਸੀਂ ਦੱਸਿਆ ਵੀ ਪ੍ਰੈਸ਼ਰ ਬਣਿਆ, ਸਾਰਾ ਕੁਝ ਹੋਇਆ ਤੇ ਇਹ ਚੀਜ਼ ਜਿਹੜੀ ਪ੍ਰਾਪਤ ਹੋਈ ਹੈ।
ਨਹੀਂ, ਅਸੀਂ ਵਧਾਈ ਦਿੱਤੀ ਜਥੇਦਾਰ Sahib ਨੂੰ ਇਸ ਗੱਲ ਦੀ, ਭਾਈ ਬਲਵੰਤ Singh ਨੂੰ, ਸਾਰਿਆਂ ਜਿਹਨੇ ਗਏ ਸੀ Sikh, ਵੀ ਬਹੁਤ ਸੋਹਣਾ ਕੰਮ ਹੋਇਆ।
ਸਾਨੂੰ ਇਹ ਨਹੀਂ ਵੀ ਸਾਨੂੰ ਨਾਲ ਲੈ ਕੇ ਜਾਂਦੇ ਕੋਈ, ਅਸੀਂ ਨਾਲ ਜਾਣਾ, ਕੋਈ ਫੋਟੋ ਖਿਚਵਾਉਣੀ, ਕੋਈ ਮੂਹਰੇ ਆਉਣਾ ਸੀ। ਸਾਡਾ ਮੁੱਦੇ ਨਾਲ ਮਤਲਬ ਸੀ। ਅਸੀਂ ਉਹ ਮੁੱਦਾ ਚੱਕਿਆ, ਜਥੇਦਾਰ Sahib ਕੋਲੇ ਲਗਾਏ ਔਰ ਉਹ ਮੁੱਦੇ ਦੀ ਸਫਲਤਾ ਹੋਈ। Guru Sahib ਨੇ ਕਿਰਪਾ ਕੀਤੀ, ਉਹ Sikh ਅੰਮ੍ਰਿਤ ਛਕ ਕੇ ਅੱਜ ਬਾਗੋ ਬਾਗ ਆ। ਐਸਾ Sikh ਜੇ ਇੱਦਾਂ ਕਹਿ ਲਈਏ ਬਹੁਤ Sikh ਮਿਲੇ ਚੜ੍ਹਦੀ ਕਲਾ ਵਾਲੇ, ਬੜੇ Sant ਮਹਾਂਪੁਰਖ, ਵਿਦਵਾਨ, ਕੁਰਬਾਨੀ ਵਾਲੇ, ਸਾਰਿਆਂ ਦਾ ਸਤਿਕਾਰ ਆ। ਪਰ ਜਿਹੜਾ ਉਹ Sikh ਦਾ ਜਜ਼ਬਾ ਦੇਖਿਆ, ਕਹਿੰਦਾ ਮੈਂ ਕੋਈ ਅਪੀਲ ਨਹੀਂ ਕਰਨੀ। ਅਸੀਂ ਉਹਦੇ ਨਾਲ ਅਦਾਲਤ 'ਚ ਗਏ, ਜੱਜ ਦੇ ਸਾਹਮਣੇ ਜੱਜ ਨੇ ਕਿਹਾ ਤੇਰੇ ਕੋਲੇ ਅਸਲਾ ਆਹ ਫੜਿਆ ਗਿਆ ਸੀਗਾ ਫਲਾਣੀ ਜਗ੍ਹਾ ਰਾਜਪੁਰੇ ਤੋਂ ਤੈਨੂੰ ਗ੍ਰਿਫਤਾਰ ਕੀਤਾ, ਤੇਰੇ ਕੋਲੇ RDX ਸੀਗਾ। ਤੇ ਉਹ Sikh ਨੇ ਕਿਹਾ ਵੀ ਇਹ ਗੱਲ ਝੂਠ ਆ, ਮੇਰੇ ਕੋਲ ਇੱਕ ਪਿਸਟਲ ਸੀ ਔਰ ਮੈਨੂੰ ਜਲੰਧਰ ਤੋਂ ਫੜਿਆ ਗਿਆ, ਨਾ ਕਿ ਰਾਜਪੁਰੇ ਤੋਂ, ਇਹ ਗਲਤ ਆ। ਉਹ ਕਹਿੰਦੇ ਤੂੰ ਵਕੀਲ ਕਰ ਲੈ, ਤੇਰੇ ਤੇ ਆਹ ਕੇਸ ਆ, ਤੂੰ ਇਹਦੇ 'ਚ ਕੀ ਕਹਿਣਾ ਚਾਹੁੰਦਾ ਆਪਣੀ ਸਫਾਈ ਲਈ? ਉਹ ਕਹਿੰਦਾ ਮੈਂ ਪਹਿਲਾਂ ਵੀ ਕਹਿ ਚੁੱਕਿਆ, ਮੈਂ ਕੋਈ ਵਕੀਲ ਨਹੀਂ ਕਰਨਾ, ਮੈਨੂੰ ਜਿੰਨੀਆਂ ਫਾਂਸੀਆਂ ਦੇਣੀਆਂ ਦਿਓ, ਮੈਂ ਫਾਂਸੀਆਂ ਲਈ ਤਿਆਰ ਹਾਂ। ਔਰ ਉਹਨੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਅਦਾਲਤ ਦੇ ਵਿੱਚ। ਔਰ ਉਹ Singh ਨੇ ਔਰ ਜੱਜ Sahib ਨੂੰ, ਜੱਜ ਨੂੰ ਆਖਿਆ, ਜੱਜ Sahib ਮੈਨੂੰ ਜੇ ਤੁਸੀਂ ਸਿੱਖੀ ਦੇਖਣਾ ਚਾਹੁੰਦੇ ਹੋ ਤੇ ਮੈਨੂੰ ਚੁਰਾਹੇ ਦੇ ਵਿੱਚ ਮੇਰੀ ਫਾਂਸੀ ਦਾ ਇੰਤਜ਼ਾਮ ਕਰੋ, ਮੈਂ ਚੁਰਾਹੇ ਦੇ ਵਿੱਚ ਖੜ੍ਹ ਕੇ ਫਾਂਸੀ ਲਾਂਗਾ ਤੇ ਦੱਸਾਂਗਾ ਵੀ ਸਿੱਖੀ ਕੀ ਆ, ਸਿੱਖੀ ਦਾ ਜਜ਼ਬਾ ਕੀ ਆ। ਜਿਉਂ-ਜਿਉਂ ਉਹ Sikh ਗੱਲ ਕਰਦਾ ਸੀ ਉਹਦੇ ਚਿਹਰੇ ਤੇ ਨੂਰ, ਉਹਦੇ ਚਿਹਰੇ ਤੇ ਲਾਲੀ ਆਉਂਦੀ ਸੀ। ਅਸੀਂ ਦੇਖਿਆ ਇੰਨੀ Guru Sahib ਦੀ ਕਿਰਪਾ ਉਹ Sikh ਦੇ ਉੱਪਰ, ਬੜੀ ਸਤਿਗੁਰ ਨੇ ਰਹਿਮਤ ਕੀਤੀ। ਸੋ ਕਹਿਣ ਤੋਂ ਭਾਵ ਉਸ ਮੁੱਦੇ ਨੂੰ ਹੀ ਚੱਕਿਆ ਤਾਂ ਉਹ ਮੁੱਦਾ Sikh ਸੰਗਤਾਂ ਦੇ ਵਿੱਚ ਚੁੱਕਿਆ ਗਿਆ ਤਾਂ ਉਹਨਾਂ ਨੂੰ ਅੰਮ੍ਰਿਤ। ਪਰ ਸਾਨੂੰ ਇਸ ਗੱਲ ਦਾ ਦੁੱਖ ਆ, ਅਸੀਂ Punjab ਸਰਕਾਰ ਜਾਂ ਸੈਂਟਰ ਸਰਕਾਰ ਕੋਲੇ ਜਾਂ ਵਿਰੋਧੀਆਂ ਦੇ ਕੋਲ ਤਾਂ ਮੋਰਚੇ ਲਾਈਏ, ਧਰਨੇ ਦਈਏ Sikh ਮੰਗਾਂ ਵਾਸਤੇ। ਸਾਨੂੰ ਅੱਜ Sikh ਮੁੱਦਿਆਂ ਵਾਸਤੇ ਜਥੇਦਾਰ ਅਕਾਲ ਤਖਤ Sahib ਜਾਂ ਸ਼੍ਰੋਮਣੀ ਕਮੇਟੀ ਮੂਹਰੇ ਮੋਰਚੇ ਲਾਉਣੇ ਪੈਣ, ਧਰਨੇ ਦੇਣੇ ਪੈਣ, ਇਹ ਤੋਂ ਵੱਧ ਦੁਖਦਾਈ ਗੱਲ ਕੀ ਹੋ ਸਕਦੀ ਹੈ?
ਹਾਂਜੀ,
ਇਹ ਦੁਖਦਾਈ ਪਹਿਲੂ ਹੈ, ਇੱਕ ਦੁਖਦਾਈ ਪਾਸਾ ਵਾ ਕਿ Sikh ਮੁੱਦਿਆਂ ਲਈ ਅੱਜ ਸਾਨੂੰ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਪਵੇ, ਸਾਨੂੰ ਜਥੇਦਾਰ ਅਕਾਲ ਤਖਤ Sahib ਨੂੰ ਕਹਿਣਾ ਪਵੇ। ਹੁਣ ਆਹ ਦੇਖੋ 27 ਸਾਲ ਹੋ ਗਏ ਘੱਲੂਘਾਰਾ ਵਾਪਰੇ ਨੂੰ, ਅੱਜ ਤੱਕ ਦਰਬਾਰ Sahib 'ਚ ਸ਼ਹੀਦਾਂ ਦੀ ਯਾਦਗਾਰ ਨਹੀਂ ਹੈ।
ਯਾਦ ਕਰ
ਸ਼੍ਰੋਮਣੀ ਕਮੇਟੀ ਨੂੰ ਕਹਿਣਾ ਪੈ ਰਿਹਾ ਸਾਨੂੰ ਵੀ ਯਾਦਗਾਰ ਬਣਾਓ। ਅਸੀਂ ਤਾਂ ਅਕਾਲ ਤਖਤ Sahib ਤੇ 6 ਜੂਨ ਨੂੰ ਬੋਲੇ ਸਾਂ ਇਸ ਗੱਲ ਨੂੰ ਲੈ ਕੇ। ਪਹਿਲਾਂ ਤਾਂ ਅਸੀਂ ਜਥੇਦਾਰ Sahib ਨੂੰ ਮਿਲੇ ਵੀ ਯਾਦਗਾਰ ਕਿਉਂ ਨਹੀਂ, SGPC ਨੂੰ ਕਿਹਾ ਯਾਦਗਾਰ ਕਿਉਂ ਨਹੀਂ, ਆਏ ਸਾਲ ਮੁਕਾ ਦਿੰਦੇ ਹੋ, ਕਦੇ ਕਹਿ ਦਿੰਦੇ ਹੋ ਆਹ ਮੁਸ਼ਕਲ ਆ, ਕਦੇ ਕਹਿ ਦਿੰਦੇ ਆਹ ਸਪਸ਼ਟ ਕੁਛ ਨਹੀਂ, ਕਦੇ ਕਹਿੰਦੇ ਹੁਣ ਤਰੀਕ ਅਨਾਉਂਸ ਕਰਦੇ, ਕਦੇ ਕਹਿੰਦੇ ਹੁਣ ਕਰਦੇ ਆ। ਵੀ ਹੁਣ ਸਾਨੂੰ ਸ਼ਹੀਦਾਂ ਦੀ ਯਾਦਗਾਰ ਬਣਾਉਣ ਲਈ ਵੀ ਤੁਹਾਡੇ ਕੋਲ ਸਾਹਮਣੇ ਤੁਹਾਨੂੰ ਦਿੱਕਤ ਕੀ ਆ ਦੱਸੋ? ਭਾਰਤ Government ਸਰਕਾਰ ਨਹੀਂ ਬਣਾਉਣ ਦਿੰਦੀ, ਤੁਹਾਨੂੰ Punjab Government ਨਹੀਂ ਬਣਾਉਣ ਦਿੰਦੀ, ਦੱਸੋ ਕੌਣ ਨਹੀਂ ਬਣਾਉਣ ਦਿੰਦਾ?
ਕੀ ਜਵਾਬ ਸੀ?
ਜਵਾਬ ਕੁਛ ਨਹੀਂ, ਨਹੀਂ ਜੀ ਬਣਾਵਾਂਗੇ, ਰੱਖਾਂਗੇ। ਜਦੋਂ ਕੋਈ ਉਹਨਾਂ ਦੀ ਟਾਲ ਮਟੋਲ ਵਾਲੀ ਨੀਤੀ ਦੇਖੀ ਤਾਂ 6 ਜੂਨ ਦਾ ਦਿਨ ਅਸੀਂ ਪੰਥਕ ਜਥੇਬੰਦੀਆਂ, ਪੰਥਕ ਸੇਵਾ ਲਹਿਰ, ਦਲ Khalsa, ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ ਔਰ Khalsa ਐਕਸ਼ਨ ਕਮੇਟੀ, ਅਸੀਂ ਮੀਟਿੰਗ ਕਰਕੇ 4 ਜਥੇਬੰਦੀਆਂ ਦੇ ਵੱਲੋਂ Sikh ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਅਸੀਂ ਸੱਦਾ ਦੇ ਦਿੱਤਾ ਕਿ 6 ਜੂਨ ਨੂੰ Sikh ਸੰਗਤਾਂ ਅਕਾਲ ਤਖਤ Sahib ਤੇ ਪਹੁੰਚਣ। ਜੇਕਰ ਜਥੇਦਾਰ Sahib ਜਾਂ SGPC ਇੱਥੇ ਸ਼ਹੀਦਾਂ ਦੀ ਯਾਦਗਾਰ ਦੀ ਦਿਨ ਦੀ ਅਨਾਉਂਸ ਨਹੀਂ ਕਰਦੀ ਜਾਂ ਸ਼ਹੀਦੀ ਗੈਲਰੀ ਨਹੀਂ ਖੋਲ੍ਹਦੀ, ਤਾਂ Sikh ਸੰਗਤਾਂ ਤੇ ਸ਼ਹੀਦਾਂ ਦੇ ਪਰਿਵਾਰ ਇੱਥੇ ਫੈਸਲਾ ਲੈਣਗੇ ਵੀ ਉਹ ਕਿਸ ਦਿਨ ਇੱਥੇ ਨੀਂਹ ਪੱਥਰ ਰੱਖਣ ਆਉਣਗੇ ਸ਼ਹੀਦੀ ਯਾਦਗਾਰ ਦਾ।
ਉਹ ਸ਼ਹੀਦਾਂ ਦੀ ਯਾਦਗਾਰ ਇੱਥੇ ਬਣਾਈ ਜਾਊ ਦਰਬਾਰ Sahib ਕੰਪਲੈਕਸ 'ਚ। ਜਦੋਂ ਉਹਨਾਂ ਨੇ ਦੇਖਿਆ ਵੀ ਮਸਲਾ ਉਲਝ ਰਿਹਾ, ਸੰਗਤਾਂ ਦੇ ਵਿੱਚ ਅਖਬਾਰਾਂ 'ਚ ਇਸ਼ਤਿਹਾਰ ਆਏ, ਅਖਬਾਰਾਂ 'ਚ ਖਬਰਾਂ ਲੱਗੀਆਂ, ਮੀਟਿੰਗਾਂ ਹੋਈਆਂ, ਉਹਨਾਂ ਨੇ ਦੇਖਿਆ ਵੀ ਫਿਰ ਇਹ ਮਸਲਾ ਜਿਹੜਾ ਉਲਝ ਰਿਹਾ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਇੱਕ ਦਿਨ ਪਹਿਲਾਂ ਅਵਤਾਰ Singh ਨੇ Sikh ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗ ਕੀਤੀ, ਪਰ ਅਸੀਂ ਨਹੀਂ ਉਹਦੇ ਵਿੱਚ ਗਏ ਸੀਗੇ। ਔਰ ਉਹਨਾਂ ਨੇ ਕਿਹਾ ਕਿ ਹਾਂ, ਅਸੀਂ 2-5 ਮੈਂਬਰੀ ਕਮੇਟੀ ਬਣਾ ਦਿੰਦੇ ਹਾਂ, ਪਰ ਕਮੇਟੀ ਅਸੀਂ ਅੱਜ ਨਹੀਂ ਅਨਾਉਂਸ ਕਰਨੀ, 2 ਦਿਨ ਬਾਅਦ 'ਚ ਕਰਾਂਗੇ ਕਿ ਕੋਈ ਹੋਰ ਝਗੜਾ ਨਾ ਪੈਦਾ ਹੋਵੇ। ਤੇ ਅਸੀਂ ਉਹਨਾਂ ਨੂੰ ਕਿਹਾ, ਅਸੀਂ ਕਿਹਾ ਸਾਨੂੰ ਇਹ ਨਹੀਂ, ਸਾਨੂੰ ਕਮੇਟੀ 'ਚ ਪਾਓ, ਅਸੀਂ ਕੋਈ ਕਮੇਟੀ 'ਚ ਪੈਣਾ, ਕੰਮ ਹੋਣਾ ਚਾਹੀਦਾ, ਕਮੇਟੀ 'ਚ ਕਿਸੇ ਨੂੰ ਪਾ ਲਓ। ਉਸ ਤੋਂ ਬਾਅਦ 2 ਮਹੀਨਿਆਂ ਦੀ ਡੇਟ ਉਹਨਾਂ ਨੇ ਮਿੱਥੀ ਕਿ 2 ਮਹੀਨਿਆਂ 'ਚ ਸ਼ਹੀਦੀ ਯਾਦਗਾਰ ਦਾ ਨੀਂਹ ਪੱਥਰ ਰੱਖਿਆ ਜਾਊਗਾ ਆਪਣਾ ਦਰਬਾਰ Sahib ਕੰਪਲੈਕਸ ਦੇ ਵਿੱਚ। ਅਕਾਲ ਤਖਤ Sahib ਦਾ ਜਥੇਦਾਰ ਅਕਾਲ ਤਖਤ Sahib ਦੀ ਫਸੀਲ ਤੋਂ ਇਹ ਬੋਲਿਆ 6 ਜੂਨ ਨੂੰ ਇਸ ਵਾਰ 2011 ਨੂੰ, ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉੱਥੇ ਬੋਲਿਆ। ਅਸੀਂ ਸਾਰਿਆਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿ ਜਿੱਥੇ 27 ਸਾਲ ਉਡੀਕਿਆ ਉੱਥੇ 2 ਮਹੀਨੇ ਕੀ ਹੈ, ਪੰਥ 'ਚ ਕੋਈ ਵਿਵਾਦ ਨਹੀਂ ਹੋਣਾ ਚਾਹੀਦਾ, ਝਗੜਾ ਨਹੀਂ, ਚਲੋ ਜੇ ਸਰਬਸੰਮਤੀ ਦੇ ਨਾਲ 2 ਮਹੀਨੇ ਹੋਰ ਤਾਂ ਕੋਈ ਗੱਲ ਨਹੀਂ। ਇਹ ਜਿਹੜਾ ਸਮਾਂ ਮਿੱਥਿਆ ਗਿਆ, ਉਸ ਵੇਲੇ ਅਸੀਂ ਅਕਾਲ ਤਖਤ Sahib ਤੇ ਅਸੀਂ ਬੇਨਤੀ ਕੀਤੀ, ਅਸੀਂ ਕਿਹਾ ਦੇਖੋ ਅਕਾਲ ਤਖਤ Sahib ਦੀ ਇਮਾਰਤ ਨੂੰ ਢਾਇਆ ਭਾਰਤ ਦੀ ਫੌਜ ਨੇ, ਸ਼ਹੀਦੀਆਂ ਦਿੱਤੀਆਂ ਸਿੱਖਾਂ ਨੇ। 20ਵੀਂ ਸਦੀ ਦੇ ਮਹਾਨ Sikh Sant Baba Jarnail Singh Khalsa Bhindran Wale, General Shabeg Singh, All India Sikh Student Federation ਦੇ ਪ੍ਰਧਾਨ ਭਾਈ Sahib ਭਾਈ ਅਮਰੀਕ Singh, Baba 18 Singh, ਭਾਈ ਮਹਿੰਗਾ Singh ਬੱਬਰ ਵਰਗੇ ਹੋਰ ਕਿੰਨੇ ਸਿੰਘਾਂ ਦੀਆਂ ਸ਼ਹਾਦਤਾਂ ਉੱਥੇ ਹੋਈਆਂ। ਉਹਨਾਂ ਦੀ ਯਾਦਗਾਰ ਤਾਂ ਅੱਜ ਵੀ ਉੱਥੇ ਨਹੀਂ 27 ਸਾਲ ਬਾਅਦ, ਪਰ ਜਿਨ੍ਹਾਂ ਨੇ ਤੋਪਾਂ ਤੇ ਟੈਂਕਾਂ ਦੇ ਗੋਲੇ ਚਲਾਏ ਉਹਨਾਂ ਫੌਜੀਆਂ ਦੇ ਉੱਥੇ ਪੱਥਰ ਲੱਗੇ ਹੋਏ ਆ। ਅਕਾਲ ਤਖਤ Sahib ਦੀ ਸਕੱਤਰੇਤ ਦੀਆਂ ਪੌੜੀਆਂ ਚੜ੍ਹੋ, ਪੱਥਰ ਲੱਗੇ ਹੋਏ ਬਕਾਇਦਾ ਰੈਜਮੈਂਟਾਂ ਦੇ ਨਾਂ ਲਿਖੇ ਹੋਏ ਆ, ਉਹਨਾਂ ਫੌਜੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਪਲਟਣਾਂ ਉਹਨਾਂ ਦੇ ਨਾਂ ਲਿਖੇ ਹੋਏ ਆ ਬਕਾਇਦਾ। ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੇ ਪੱਥਰ ਆ, ਤੇ ਜਿਨ੍ਹਾਂ ਨੇ ਗੁਰਧਾਮਾਂ ਦੀ ਆਨ ਸ਼ਾਨ ਲਈ ਸ਼ਹੀਦੀਆਂ ਪਾਈਆਂ ਉਹਨਾਂ ਦੀ 27 ਸਾਲ ਬਾਅਦ ਵੀ ਯਾਦਗਾਰ ਨਹੀਂ। ਔਰ ਅਸੀਂ ਬੋਲੇ ਕਿ ਸ਼੍ਰੋਮਣੀ ਕਮੇਟੀ ਇਹ ਸਪਸ਼ਟ ਕਰੇ ਸੰਗਤ ਦੇ ਸਾਹਮਣੇ ਕੀ ਇੱਥੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਆ ਕਿ ਜਾਂ ਅੱਜ ਵੀ ਭਾਰਤ Government ਦਾ ਇੱਥੇ ਪ੍ਰਬੰਧ ਆ।
ਉਹ ਪੱਥਰਾਂ 'ਤੇ Baba ਜੀ ਲਿਖਿਆ ਕੀ ਹੈ?
ਬਕਾਇਦਾ ਉੱਥੇ ਇਹ ਲਿਖਿਆ ਹੋਇਆ ਕਿ 1947 ਕਿਸੇ ਜਗ੍ਹਾ 77 ਵੀ ਉਦੋਂ ਲੈ ਕੇ 1984 ਤੱਕ ਜਾਂ 84 ਤੋਂ ਬਾਅਦ ਦਾ ਵੀ ਜਦੋਂ ਉਹ ਪੱਥਰ ਲੱਗੇ ਵੀ ਅੱਜ ਤੱਕ ਜਿਹੜੇ ਦੇਸ਼ ਲਈ ਸ਼ਹੀਦ ਹੋਏ ਫੌਜੀ ਆ ਉਹਨਾਂ ਦੀ ਯਾਦ ਵਿੱਚ ਇਹ ਪੱਥਰ ਇੱਥੇ ਲਾਇਆ ਜਾ ਰਿਹਾ। ਮਤਲਬ ਉਹਦੇ ਵਿੱਚ ਹੀ ਗੁਰਧਾਮਾਂ ਦੇ ਜਿਨ੍ਹਾਂ ਨੇ ਹਮਲਾ ਕੀਤਾ, ਜਿਹੜੇ ਉਦੋਂ ਮਾਰੇ ਗਏ, ਉਹਨਾਂ ਦੇ ਵੀ ਵਿੱਚ ਜੇਕਰ ਆ ਜਾਂਦਾ ਸਮੁੱਚੇ ਤੌਰ ਤੇ ਉਹਨਾਂ ਪੱਥਰਾਂ ਦੇ ਉੱਤੇ ਜਿਹੜਾ ਹੈ ਉਹਨਾਂ ਪਲਟਣਾਂ ਨੇ, ਉਹਨਾਂ ਰੈਜੀਮੈਂਟਾਂ ਨੇ ਲਿਖਿਆ ਹੋਇਆ।
ਇਹ ਪੱਥਰ ਲਾਏ ਕੇ ਨੇ?
ਇਹੀ ਤਾਂ ਦੇਖ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ 'ਚ ਹੀ ਲੱਗੇ ਆ। ਸ਼੍ਰੋਮਣੀ ਕਮੇਟੀ ਤੋਂ ਬਿਨਾਂ ਉੱਥੇ ਕੋਈ ਸੂਈ ਨਹੀਂ ਚੱਕ ਕੇ ਰੱਖ ਸਕਦਾ, ਤੇ ਉਹ ਪੱਥਰ ਐਵੇਂ ਲੱਗ ਗਏ।
ਇਹ ਇਸ ਵਿਸ਼ੇ 'ਤੇ ਆਪਾਂ ਫੇਰ ਸਮਾਂ ਲਵਾਂਗੇ ਕਿਉਂਕਿ ਆਪਣੇ ਕੋਲ ਸਮਾਂ ਥੋੜ੍ਹਾ। ਮੈਂ ਨਾਲ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਤੇ ਜਿਹੜਾ ਤੁਸੀਂ ਆਪਣੇ ਪੰਥਕ ਸੇਵਾ ਲਹਿਰ ਬਾਰੇ ਜ਼ਰੂਰ ਦੱਸ ਦਿੱਤਾ ਆ। ਇਹ ਮਸਲੇ ਨੂੰ ਵੀ ਜਿੱਦਾਂ ਪਹਿਲਾਂ ਆਪਾਂ ਸਾਰਿਆਂ ਨੂੰ ਪਤਾ ਕਿ ਬੜਾ ਲਟਕਾ ਸੀ, ਹੁਣ ਇਹ ਮਹਿਸੂਸ ਹੁੰਦਾ ਕਿ ਪੂਰਾ ਕੌਮ ਦਾ ਮਸਲਾ ਬਣ ਗਿਆ ਜਦੋਂ ਅਕਾਲ ਤਖਤ Sahib ਤੇ ਚਲ ਗਿਆ, ਤੇ ਹੁਣ ਇਹਦੀ ਤਾਜ਼ਾ ਸਥਿਤੀ ਕੀ ਆ?
ਅਸੀਂ ਇਹਦੇ ਸ਼ਹੀਦੀ ਯਾਦਗਾਰ ਬਾਰੇ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗੇ ਨਾਲ ਲੱਗਦੀ, ਕਿਉਂਕਿ ਦੇਖੋ 6 ਜੂਨ ਨੂੰ 5 ਮੈਂਬਰੀ ਕਮੇਟੀ ਬਣਾਈ ਗਈ, 6 ਜੂਨ ਤੋਂ 2 ਦਿਨ ਬਾਅਦ 8 ਜੂਨ ਨੂੰ ਬਣੀ ਆ, ਜਿਹਦੇ ਵਿੱਚ Baba ਹਰਨਾਮ Singh ਧੁੰਮਾ ਔਰ Jaspal Singh vice chancellor Patiala university, Prithipal Singh Kapoor Sikh ਵਿਦਵਾਨ, ਔਰ ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਦੋ ਭਾਈ ਰਜਿੰਦਰ Singh ਮਹਿਤਾ ਤੇ ਭਾਈ ਰਘਵੀਰ Singh ਵਿਰਕ ਜਿਹੜਾ ਹਰਿਆਣੇ ਤੋਂ, ਇਹ 5 ਮੈਂਬਰੀ ਕਮੇਟੀ ਬਣਾਈ ਗਈ।
ਜ਼ਰੂਰ। ਹਾਂਜੀ, ਠੀਕ ਠੀਕ
ਅਸੀਂ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਮੇਟੀ 'ਚ ਕਿਸੇ ਨੂੰ ਪਾਉਣ ਕੋਈ ਬਣਾਉਣ, ਪਰ ਉਹ ਕਮੇਟੀ ਵਰਕ ਕਰੇ। 1.5 ਮਹੀਨਾ ਲੰਘ ਗਿਆ, ਅੱਜ ਤੱਕ ਉਸ ਕਮੇਟੀ ਦੀ ਇੱਕ ਮੀਟਿੰਗ ਨਹੀਂ ਹੋਈ ਇਸ ਯਾਦਗਾਰ ਸੰਬੰਧੀ।
ਠੀਕ।
ਕਿਤੇ ਉਹ ਪੰਜੇ ਮੈਂਬਰ ਇਕੱਠੇ ਹੋਏ ਹੁਣ, ਉਹ ਦਰਬਾਰ Sahib ਜਾਏ ਹੁਣ, ਉਹਨਾਂ ਜਗ੍ਹਾ ਡਿਸਾਈਡ ਕੀਤੀ ਹੋਵੇ, ਉਹਨਾਂ ਨੇ ਕੋਈ ਕੀ ਬਣਾਉਣਾ, ਯਾਦਗਾਰ ਦੀ ਰੂਪਰੇਖਾ ਕੀ ਹੋਊਗੀ, ਉਹਦਾ ਦਿੱਖ ਕਿਹੋ ਜਿਹੀ ਹੋਊਗੀ, ਕੋਈ ਅੱਜ ਤੱਕ ਮੀਟਿੰਗ ਨਹੀਂ। 1.5 ਮਹੀਨਾ ਲੰਘ ਗਿਆ। ਫਿਰ ਅਸੀਂ ਪੰਥਕ ਜਥੇਬੰਦੀਆਂ, ਜਿਹਨੇ 4 ਜਥੇਬੰਦੀਆਂ ਅਸੀਂ ਚੱਲੇ ਸੀ, ਅਸੀਂ ਫਿਰ ਮੀਟਿੰਗ ਕੀਤੀ ਜਲੰਧਰ ਵਿੱਚ, ਔਰ ਅਸੀਂ ਇੱਕ 4 ਮੈਂਬਰੀ ਕਮੇਟੀ ਉਹਦੇ ਸਹਿਯੋਗ ਵਜੋਂ, ਇਹ ਨਹੀਂ ਵੀ ਕੋਈ ਵੱਖਰੀ ਕਮੇਟੀ ਜਾਂ ਕੋਈ ਉਹਦੇ ਵਿਰੋਧ 'ਚ, ਅਸੀਂ ਸਹਿਯੋਗ ਵਜੋਂ ਜਿਹਦੇ ਵਿੱਚ ਅਸੀਂ 4 ਪ੍ਰੋਫੈਸਰ ਆਫ Sikhism ਭਾਈ ਗੁਰਤੇਜ Singh IAS ਉਹਨਾਂ ਨੂੰ ਪਾਇਆ, ਔਰ ਇਸੇ ਤਰ੍ਹਾਂ Sikh ਵਿਦਵਾਨ ਜਿਨ੍ਹਾਂ Sikh ਇਸ ਸੰਘਰਸ਼ ਬਾਰੇ ਕਿਤਾਬਾਂ ਵੀ ਲਿਖੀਆਂ ਪ੍ਰੋਫੈਸਰ ਅਜਮੇਰ Singh, ਔਰ ਇਸੇ ਤਰ੍ਹਾਂ ਜਿਨ੍ਹਾਂ ਨੇ ਇੱਕ Hindu ਜੈਂਟਲਮੈਨ PCS ਅਫਸਰ AR ਦਰਸੀ, ਜਿਨ੍ਹਾਂ ਨੇ ਸੰਤਾਂ ਦੀ ਕਿਤਾਬ ਲਿਖੀ ਸੀ ਜਾਂ ਬਾਜ ਰਾਖਾ, ਜਿਹੜੀ Punjabi ਵਿੱਚ ਨਾਮ ਨੂੰ ਦਿੱਤਾ ਜਾਂ ਬਾਜ ਰਾਖਾ, ਉਹ Hindu ਜੈਂਟਲਮੈਨ ਉਹਨਾਂ ਨੂੰ ਵਿੱਚ ਪਾਇਆ ਗਿਆ, ਔਰ ਚੌਥੇ ਪ੍ਰੋਫੈਸਰ ਜਗਮੋਹਨ Singh ਟੋਨੀ, ਇਹਨਾਂ ਦੀ ਇੱਕ ਕਮੇਟੀ, ਔਰ ਇਹਨਾਂ ਦੇ ਨਾਲ ਇਹਨਾਂ ਨੂੰ ਖੁੱਲ੍ਹੀ ਕਿ ਤੁਸੀਂ ਕੁਝ ਆਰਕੀਟੈਕਟ ਪਾਓ ਜਿਹੜੇ ਕਿ ਉਸ ਦੀ ਰੂਪਰੇਖਾ ਤਿਆਰ ਕਰਨ।
ਅਖਬਾਰਾਂ ਪੜ੍ਹਿਆ, ਅਖਬਾਰਾਂ 'ਚ। Gurtej Singh. ਠੀਕ, ਹਾਂਜੀ ਹਾਂਜੀ।
ਇਹ ਸਾਰੇ ਹੁਣ ਦੇਖੋ 9 ਤਰੀਕ ਨੂੰ ਇਹ ਕਮੇਟੀ ਅਨਾਉਂਸ ਕੀਤੀ 4 ਮੈਂਬਰੀ, 12 ਤਰੀਕ ਨੂੰ ਅਸੀਂ ਦਿਨ ਮਿੱਥ ਲਿਆ ਦਰਬਾਰ Sahib 'ਚ ਦੌਰਾ ਕਰਨ ਦਾ। 2 ਘੰਟੇ ਅਸੀਂ ਦਰਬਾਰ Sahib ਅੰਮ੍ਰਿਤਸਰ Sahib ਰਹੇ ਹਾਂ, 2 ਘੰਟੇ ਉਹਨਾਂ ਨੂੰ ਸਾਰੇ ਕਿੱਥੇ ਉਹ ਢੁਕਵੀਂ ਯਾਦਗਾਰ ਬਣ ਸਕਦੀ ਆ ਕਿ ਆਪਣੇ ਸੁਝਾਅ ਸ਼੍ਰੋਮਣੀ ਕਮੇਟੀ ਨੂੰ, ਉਸ 5 ਮੈਂਬਰੀ ਕਮੇਟੀ ਨੂੰ ਔਰ ਅਕਾਲ ਤਖਤ Sahib ਨੂੰ ਦਿੱਤੇ ਜਾਣ ਕਿ ਕਿੱਥੇ। ਫਿਰ ਸਾਰੀਆਂ ਜਗ੍ਹਾ ਦੇਖੀਆਂ, ਬੁੰਗਿਆਂ ਦੇ ਕੋਲ ਦੇਖੀਆਂ, ਲੰਗਰ ਦੇ ਸਾਹਮਣੇ ਦੇਖੀ ਪਾਰਕ ਜਿਹੜੀ ਪਹਿਲਾਂ ਡਿਸਾਈਡ ਹੋਈ ਸੀ 2002 ਵਿੱਚ ਬੀਬੀ ਜਗੀਰ ਕੌਰ ਜਦੋਂ ਪ੍ਰੈਜ਼ੀਡੈਂਟ ਸੀ ਸ਼੍ਰੋਮਣੀ ਕਮੇਟੀ ਦੀ ਉਸ ਵੇਲੇ। ਫਿਰ ਅਸੀਂ ਆਏ ਅਕਾਲ ਤਖਤ Sahib ਦੇ ਖੱਬੇ ਪਾਸੇ ਜਿਹੜਾ ਇਮਲੀ ਦਾ ਦਰਖਤ ਆ, ਉਹਦੇ ਨਾਲ ਜਿਹੜਾ ਉਹ ਦਰਵਾਜ਼ਾ ਸ਼ਹਿਰ ਵੱਲ ਨੂੰ ਜਾਂਦਾ, ਉਹ ਦਰਵਾਜ਼ੇ ਡਿਉਢੀ ਦੇ ਅੱਜ ਵੀ ਗੋਲੀਆਂ ਦੇ ਨਿਸ਼ਾਨ, ਬੰਬਾਂ ਦੇ ਨਿਸ਼ਾਨ ਉਸੇ ਤਰ੍ਹਾਂ।
ਉਹ ਜਗ੍ਹਾ ਅਸੀਂ ਦੇਖੀਆਂ, ਮਤਲਬ ਸਾਰੀਆਂ ਉਹਨਾਂ ਨੇ ਜਿਹੜੇ ਸਿੱਖ ਵਿਦਵਾਨ ਸੀ ਉਹਨਾਂ ਨੇ ਦੇਖੀਆਂ ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਅਸੀਂ ਫਿਰ ਮੀਟਿੰਗਾਂ ਕਰਾਂਗੇ ਔਰ ਅਸੀਂ ਆਪਣੀ ਰਾਇ ਜਿਹੜੀ 6 ਅਗਸਤ ਤੱਕ, ਕਿਉਂਕਿ ਉਹਨਾਂ ਦੀ 2 ਮਹੀਨੇ ਜਿਹੜੇ ਆ ਉਹ 8 ਅਗਸਤ ਨੂੰ ਪੂਰੇ ਹੋਣੇ, ਵੀ 6 ਅਗਸਤ ਤੱਕ ਅਸੀਂ ਆਪਣੀ ਸਾਰੀ ਰਿਪੋਰਟ ਬਣਾ ਕੇ ਆਪਣੇ ਸੁਝਾਅ ਦੁਨੀਆ ਭਰ ਦੇ ਸਿੱਖ ਸੰਗਤਾਂ ਤੋਂ ਸੁਝਾਅ ਮੰਗ ਕੇ ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਔਰ ਜਥੇਦਾਰ ਅਕਾਲ ਤਖਤ Sahib ਨੂੰ ਤੇ ਉਸ 5 ਮੈਂਬਰੀ ਕਮੇਟੀ ਨੂੰ ਵੀ ਦਿਆਂਗੇ ਵੀ ਅਸੀਂ ਆਹ ਕੁਝ ਦੇਖਿਆ, ਇਹਦੇ 'ਚ ਜੋ ਸੋਧ ਕਰਨੀ ਤੁਸੀਂ ਕਰ ਲਓ, ਜੋ ਤੁਹਾਡੇ ਵਿਚਾਰ ਆ ਤੁਸੀਂ ਦੇਖੋ। ਤੇ ਅਸੀਂ ਅੱਜ ਇੱਥੋਂ ਸਿੱਖ ਚੈਨਲ ਦੇ ਰਾਹੀਂ ਦੁਨੀਆ ਭਰ ਦੇ ਸਿੱਖ ਜਥੇਬੰਦੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਿੱਖ ਵਿਦਵਾਨਾਂ ਨੂੰ ਇਹ ਵੀ ਬੇਨਤੀ ਕਰਦਾ ਦਾਸ ਉਹ ਸਮੁੱਚੀਆਂ ਪੰਥਕ ਜਥੇਬੰਦੀਆਂ ਵੱਲੋਂ, ਦਲ Khalsa, Khalsa ਐਕਸ਼ਨ ਕਮੇਟੀ ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ ਔਰ ਪੰਥਕ ਸੇਵਾ ਲਹਿਰ, ਕਿ ਤੁਸੀਂ ਸਾਡੀ ਬੇਨਤੀ ਆ ਤੁਹਾਨੂੰ 1-2 ਦਿਨਾਂ ਦੇ ਵਿੱਚ ਜਿਹੜਾ ਹੈ ਦੁਬਾਰਾ ਸਿੱਖ ਚੈਨਲ ਤੋਂ ਉਹਨਾਂ ਦੇ ਸਾਰਿਆਂ ਦੇ ਜਿਹੜੇ ਐਡਰੈਸ, ਈਮੇਲ ਐਡਰੈਸ, ਫੋਨ ਜਿਹੜੇ ਉਹ ਦੇ ਦਿੱਤੇ ਜਾਣਗੇ। ਤੁਸੀਂ ਆਪਣੇ ਸੁਝਾਅ ਉੱਥੇ ਲਿਖ ਕੇ ਭੇਜ ਸਕਦੇ ਹੋ, ਜਿਨ੍ਹਾਂ ਨੇ ਸੰਤਾਪ ਨੂੰ ਝੱਲਿਆ ਜਾਂ ਇਸ ਬਾਰੇ ਦਰਦ ਰੱਖਦੇ ਚਾਹੁੰਦੇ ਹੋ ਵੀ ਸਿੱਖਾਂ ਦੀ ਯਾਦਗਾਰ ਦਰਬਾਰ Sahib ਕੰਪਲੈਕਸ 'ਚ ਬਣੇ ਉਹਨਾਂ ਸ਼ਹੀਦਾਂ ਦੀ, ਕਿਉਂਕਿ ਪਹਿਲਾਂ ਵੀ ਦੇਖੋ Baba ਦੀਪ Singh ਨੇ ਸ਼ਹੀਦੀ ਪਾਈ ਉਹਨਾਂ ਦੀ ਯਾਦਗਾਰ, Baba ਗੁਰਬਖਸ਼ Singh ਨੇ ਸ਼ਹੀਦੀ ਪਾਈ ਉਹਨਾਂ ਦੀ ਯਾਦਗਾਰ, ਤੇ Sant ਜਰਨੈਲ Singh Khalsa ਭਿੰਡਰਾਂ ਵਾਲੇ ਜਿਹੜੇ ਬਾਕੀ ਸਿੱਖ ਸ਼ਹਾਦਤ ਔਰ ਜਿਹੜੇ ਬੇਕਸੂਰ ਸਿੱਖ ਉੱਥੇ ਮਾਰੇ ਗਏ, ਕਸੂਰ ਦਾ ਕਿਸੇ ਦਾ ਵੀ ਨਹੀਂ, ਹੱਕ ਮੰਗਣਾ ਕੋਈ ਕਸੂਰ ਨਹੀਂ, ਪਰ ਜਿਹੜੇ ਕੇਵਲ ਦਰਸ਼ਨ ਕਰਨੇ ਆਏ ਸੀਗੇ, Guru ਅਰਜਨ ਦੇਵ ਦਾ ਗੁਰਪੁਰਬ ਮਨਾਉਣ ਆਏ ਸੀ ਮਹਾਰਾਜ ਦਾ, ਉਹਨਾਂ ਨੂੰ ਤੋਪਾਂ ਦੇ ਟੈਂਕਾਂ ਨਾਲ ਉਡਾ ਦਿੱਤਾ। ਭਾਰਤ ਦੇਸ਼ ਦੇ ਮੱਥੇ ਤੇ ਲੱਗਿਆ ਕਲੰਕ ਉਹ ਇੱਕ ਯਾਦਗਾਰ ਹੋਊਗੀ, ਉਹਨੂੰ ਦੇਖ ਕੇ ਦੁਨੀਆ ਭਰ ਦੇ ਲੋਕ ਦੇਖਣਗੇ ਵੀ ਆਹ ਉਹਨਾਂ ਲੋਕਾਂ ਦੀ ਯਾਦਗਾਰ ਆ ਜਿਨ੍ਹਾਂ ਨੂੰ ਇਸ ਦੇਸ਼ ਦੀਆਂ ਫੌਜਾਂ ਨੇ ਇੱਥੇ ਗੋਲਿਆਂ ਤੇ ਟੈਂਕਾਂ ਨਾਲ ਉਡਾ ਦਿੱਤਾ। ਸੋ ਉਹਦੇ ਵਾਸਤੇ ਅਸੀਂ ਵਰਕ ਕਰ ਰਹੇ ਹਾਂ ਔਰ ਇਸੇ ਤਰ੍ਹਾਂ ਅਸੀਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਉਹ ਆਪਣੇ ਜਥੇਬੰਦੀਆਂ ਤੇ ਕਮੇਟੀਆਂ ਸੁਝਾਅ ਭੇਜਣ। ਤੇ ਜਿਹੜੀ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਦੀ ਗੱਲ ਆ, ਜਦੋਂ ਉਹਨਾਂ ਦੀ ਮਰਸੀ ਪਟੀਸ਼ਨ ਰੱਦ ਕੀਤੀ ਆ ਰਾਸ਼ਟਰਪਤੀ ਭਾਰਤ ਨੇ, ਅਸਲ ਇੱਕ ਇਹ ਵੀ ਚੀਜ਼ ਦੇਖਣ ਵਾਲੀ, ਕਈ ਸਿੱਖਾਂ ਵੱਲੋਂ ਐਸੇ ਵਿਚਾਰ ਵੀ ਆ ਰਹੇ ਆ ਕਿ ਜਿਹੜੀ ਅਪੀਲ ਨਹੀਂ ਕਰਨੀ ਚਾਹੀਦੀ, ਚਲੋ ਆਪੋ ਆਪਣੇ ਚੜ੍ਹਦੀ ਕਲਾ ਵਾਲੇ ਵਿਚਾਰ ਆ ਸਿੱਖਾਂ ਦੇ, ਆਪਾਂ ਕਿਸੇ ਦੇ ਵਿਚਾਰਾਂ ਨੂੰ ਨਹੀਂ ਖੱਟਦੇ। ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਇਸ ਕੇਸ ਵਿੱਚ ਜਾਣਬੁੱਝ ਕੇ ਫਸਾਇਆ ਗਿਆ। ਉਹਨੇ ਇਹ ਘਟਨਾ ਜਿਹੜੇ ਕੇਸ ਦੋਸ਼ ਲਾਏ ਗਏ ਆ ਉਹ ਦੋਸ਼ਾਂ ਦਾ ਦੇ ਵਿੱਚੋਂ ਬਰੀ ਆ, ਉਹਨੇ ਉਹ ਦੋਸ਼ ਨਹੀਂ ਕੀਤੇ, ਉਹ ਕੋਈ ਐਸਾ ਕੰਮ ਨਹੀਂ ਕੀਤਾ। ਇਸ ਕਾਰਨ ਕਰਕੇ ਕੌਮ ਉਹਨਾਂ ਦੀ ਜਿਹੜੀ ਹੈ ਉਹਦੀ ਰਿਹਾਈ ਵਾਸਤੇ ਜਦੋਜਹਿਦ ਕਰ ਰਹੀ ਆ, ਇਨਸਾਫ ਨਿਆਂ ਮੰਗ ਰਹੇ ਆ, ਕੋਈ ਉਹਦੀ ਭੀਖ ਨਹੀਂ ਮੰਗ ਰਹੇ ਸੈਂਟਰ ਦੇ ਕੋਲੋਂ, ਕੋਈ ਇਸ ਤਰ੍ਹਾਂ ਨਹੀਂ ਆ ਵੀ ਉਹਨਾਂ ਦੇ ਅੱਗੇ ਕੋਈ ਗੋਡੇ ਟੇਕ ਕੇ ਤੇ ਅਸੀਂ ਭੀਖ ਮੰਗ ਰਹੇ, ਇਨਸਾਫ ਮੰਗ ਰਹੇ ਆ ਕਿ ਜੇ 3 ਜੱਜਾਂ ਦਾ ਬੈਚ ਸਹਿਮਤ ਨਹੀਂ ਆ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਨਿਆਂ ਮੰਗਦੇ।
ਵੱਡਾ ਜੱਜ ਕਹਿ ਰਿਹਾ ਬੇਗੁਨਾਹ ਆ, ਛੋਟੇ ਜੱਜ ਕਹਿ ਰਹੇ ਆ ਇਹ ਗੁਨਾਹਗਾਰ ਆ, 133 ਗਵਾਹ ਭੁਗਤ ਰਹੇ ਆ, ਇੱਕ ਵੀ ਗਵਾਹ ਨਹੀਂ ਕਹਿ ਰਿਹਾ ਵੀ ਇਹ ਦੋਸ਼ੀ ਆ, ਤੇ ਫੇਰ ਉਸ ਨੂੰ ਸਜ਼ਾ ਕਾਹਦੀ ਆ?
ਔਰ 8 ਸਾਲ ਉਹਦੀ ਮਰਸੀ ਪਟੀਸ਼ਨ ਪਈ ਰਹੇ, ਫਿਰ ਵੀ ਫਾਂਸੀ ਨਹੀਂ ਦਿੱਤੀ ਜਾ ਸਕਦੀ। ਅਸੀਂ ਤਾਂ ਇਨਸਾਫ ਦੀ ਲੜਾਈ। ਹੁਣ ਜਿਹੜੀ ਤਾਜ਼ਾ ਸਥਿਤੀ ਆ ਕਿ ਅਸੀਂ ਜਦੋਂ ਲੁਧਿਆਣੇ ਮੀਟਿੰਗ ਕੀਤੀ ਸੀ ਤੇ ਸਾਡੇ ਕੋਲ ਸ਼੍ਰੋਮਣੀ ਕਮੇਟੀ ਨੇ ਭਾਈ ਕਰਨੈਲ Singh ਪੰਜੋਲੀ ਨੂੰ ਭੇਜਿਆ ਸੀਗਾ ਕਿ ਤੁਸੀਂ ਕੋਈ ਵੱਖਰਾ ਪ੍ਰੋਗਰਾਮ ਨਾ ਦਿਓ, ਇਹ ਜਥੇਦਾਰ ਅਕਾਲ ਤਖਤ Sahib ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਇਹ ਜਿਹੜੀ ਆ ਲਹਿਰ ਚੱਲੇ। ਅਸੀਂ ਬੜਾ ਸਵਾਗਤ ਕੀਤਾ ਵੀ ਅਸੀਂ ਤਾਂ ਚਾਹੁੰਦੇ ਹਾਂ ਕਿ ਜੋ ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਨੇ ਉਹ ਸਿੱਖੀ ਦਾ ਕੰਮ ਕਰਨ, ਉਹ ਗੈਰ ਸਿੱਖਾਂ ਦੇ ਹੱਥਾਂ, ਸਿੱਖ ਵਿਰੋਧੀਆਂ ਦੇ ਹੱਥਾਂ 'ਚ ਨਾ ਖੇਡਣ, ਸਿੱਖੀ ਲਈ ਕੰਮ ਕਰਨ। ਅਸੀਂ ਪੂਰਾ ਸਮਰਥਨ। ਅਗਲੇ ਦਿਨ ਅਸੀਂ ਤੇਜਾ Singh ਸਮੁੰਦਰੀ ਹਾਲ ਵਿੱਚ ਗਏ, ਉੱਥੇ ਜਾ ਕੇ ਅਸੀਂ ਆਪਣੇ ਜਿਹੜੇ ਸੀ ਵਿਚਾਰ ਦਿੱਤੇ, ਜੋ ਸਾਡੇ ਮਤੇ ਸੀ, ਇੱਕ ਦੋ ਇੱਕ ਨਹੀਂ ਉਹਨਾਂ ਦੇ, ਅਸੀਂ Punjab ਬੰਦ ਦਾ ਸੱਦਾ, ਇੱਕ ਰੋਸ ਪ੍ਰੋਟੈਸਟ ਕਰਨਾ ਚਾਹੁੰਦੇ ਸੀ ਪੰਥਕ ਜਥੇਬੰਦੀ। ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਇਹ ਬੰਦ ਨਾ ਕਰੀਏ, ਆਪਾਂ ਸਾਰੇ ਜਾ ਕੇ ਮੈਮੋਰੰਡਮ ਦਈਏ ਰਾਜਪਾਲ ਨੂੰ। ਚਲੋ ਉਹ ਗੱਲ ਰੱਖ ਲਈ। ਬਾਕੀ ਜਿੰਨੇ ਕੁ ਸਾਡੀਆਂ ਅਸੀਂ ਵਿਚਾਰ ਸੁਝਾਅ ਦਿੱਤੇ ਸੀ ਉਹ ਸਾਰੇ ਮੰਨੇ ਗਏ। ਤਾਂ ਇਸ ਤਰੀਕੇ ਨਾਲ ਜਿਹੜੀ ਲਹਿਰ ਸੀਗੀ ਹੁਣ ਪਿੰਡ ਪਿੰਡ, ਪਹਿਲਾਂ ਤਾਂ ਭਾਈ ਭੁੱਲਰ ਦੀ ਯਾਦ, ਆਪਣਾ ਭਾਈ ਭੁੱਲਰ ਦੀ ਚੜ੍ਹਦੀ ਕਲਾ ਵਾਸਤੇ ਤੇ ਉਹਨਾਂ ਦੀ ਰਿਹਾਈ ਵਾਸਤੇ 9 ਤਰੀਕ ਨੂੰ ਅਖੰਡ ਪਾਠ Sahib Punjab ਦੇ ਸਮੁੱਚੇ ਗੁਰਦੁਆਰਿਆਂ 'ਚ, ਬਾਕੀ ਬਾਹਰ ਵੀ ਗੁਰਦੁਆਰਿਆਂ 'ਚ ਕੀਤੇ ਗਏ, ਜਿਨ੍ਹਾਂ ਦੇ 11 ਤਰੀਕ ਨੂੰ ਭੋਗ ਪਾਏ ਗਏ ਚੜ੍ਹਦੀ ਕਲਾ ਦੀ ਅਰਦਾਸ ਲਈ। ਫਿਰ 20 ਤਰੀਕ ਦਾ ਜਿਹੜਾ ਸੀਗਾ ਉਹ ਰਾਜਪਾਲ ਨੂੰ Punjab ਗੁਰਦੁਆਰਾ ਅੰਬ Sahib ਮੋਹਾਲੀ ਯਾਦ ਪੱਤਰ ਦੇਣ ਦਾ SGPC ਨੇ ਪ੍ਰੋਗਰਾਮ ਲਿਖਿਆ ਸੀ, ਆਪਾਂ ਸਾਰਿਆਂ ਉਹਦਾ ਸਮਰਥਨ ਕੀਤਾ। ਹੁਣ ਉਸ ਤੋਂ ਬਾਅਦ ਪੰਚਾਇਤਾਂ ਦੇ ਮਤੇ ਪਵਾ ਕੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਭੇਜਣ ਦਾ ਪ੍ਰੋਗਰਾਮ ਬਣਿਆ ਹੋਇਆ। ਤੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਵਾ ਮਤੇ ਜਿਹੜੇ ਬਹੁਤ ਪੰਚਾਇਤਾਂ ਦੇ, ਤਕਰੀਬਨ ਜਿਹੜੇ ਜੇ ਜ਼ਿਆਦਾ ਨਹੀਂ ਤਾਂ 5-6 ਹਜ਼ਾਰ ਪੰਚਾਇਤਾਂ ਦੇ ਮਤੇ ਤਾਂ ਪਹੁੰਚ ਗਏ ਆ, ਬਾਕੀ ਜਿਹੜੇ ਰਹਿ ਗਏ 5-6 ਹਜ਼ਾਰ ਉਹ ਵੀ ਮਤੇ ਪਹੁੰਚਾਏ ਜਾ ਰਹੇ ਆ। ਤੇ ਭਾਈ ਭੁੱਲਰ ਦੀ ਵਾਈਫ ਨੇ, ਧਰਮ ਪਤਨੀ ਨੇ, ਉਹਨਾਂ ਨੇ ਸੁਪਰੀਮ ਕੋਰਟ 'ਚ ਰਿਟ ਕੀਤੀ ਆ ਔਰ ਸ਼੍ਰੋਮਣੀ ਕਮੇਟੀ ਵੀ ਰਿਟ ਜਿਹੜੀ ਆ, ਮਤਲਬ ਦਿੱਲੀ ਕਮੇਟੀ ਆ, ਇਹਨਾਂ ਸਾਰਿਆਂ ਵੱਲੋਂ ਰਲ ਕੇ ਜਿਹੜੀ ਜਦੋਜਹਿਦ ਆ ਤੇ ਸਾਰੀ ਸਿੱਖ ਕੌਮ, ਦੁਨੀਆ ਭਰ ਦਾ ਸਿੱਖ ਜਿਹੜਾ ਇਸ ਦੇ ਨਾਲ ਆ, ਦਸਤਖਤ ਮੁਹਿੰਮ ਵੀ ਚੱਲ ਰਹੀ ਆ ਔਰ ਸੁਪਰੀਮ ਕੋਰਟ ਨੇ ਫਾਂਸੀ ਤੇ ਰੋਕ ਲਾ ਦਿੱਤੀ ਆ। ਹੁਣ ਤੁਰੰਤ ਜਿਹੜਾ ਤਾਜ਼ਾ ਕਾਰਵਾਈ ਆ ਕਿ ਜਿੰਨਾ ਚਿਰ ਸਰਕਾਰ ਸਾਨੂੰ ਇਹਦਾ ਭਾਈ ਭੁੱਲਰ ਬਾਰੇ ਸਾਰਾ ਪੱਖ ਪੇਸ਼ ਕਰੇ, ਦਿੱਲੀ Government, ਸੈਂਟਰ Government, ਕਿ ਇਹਦੇ ਕਿਸ ਤਰੀਕੇ ਨਾਲ ਇਹਨੂੰ ਫਾਂਸੀ ਦਿੱਤੀ ਜਾ ਰਹੀ ਆ, ਇਹਨਾਂ ਨੂੰ ਦਿੱਤੀ ਜਾ ਸਕਦੀ ਨਹੀਂ ਜਾ ਸਕਦੀ, ਜਿੰਨਾ ਚਿਰ ਸੁਪਰੀਮ ਕੋਰਟ ਆਰਡਰ ਨਹੀਂ ਕਰੂ ਓਨਾ ਚਿਰ ਵਾਸਤੇ ਰੋਕ ਆ ਭਾਈ ਭੁੱਲਰ ਦੀ ਫਾਂਸੀ ਤੇ। ਹੁਣ ਤਾਜ਼ਾ ਸਥਿਤੀ ਜਿਹੜੀ ਆ ਭੁੱਲਰ ਦੀ ਫਾਂਸੀ ਤੇ ਇਹ।
ਬਹੁਤ ਧੰਨਵਾਦ Baba ਜੀ, ਤੁਸੀਂ ਬਹੁਤ ਵਿਸਤਾਰ ਦੇ ਨਾਲ ਹਰੇਕ ਗੱਲ ਦੱਸੀ ਆ। ਪਰ ਮੈਂ ਇੱਕ ਜਿੱਦਾਂ ਬਾਹਰਲੇ ਸਿੱਖਾਂ ਵੱਲੋਂ ਜੋ ਇੱਥੇ ਗੱਲ ਇੱਕ ਪਾਈ ਜਾਂਦੀ ਹੈ ਕਿ ਜਦੋਂ ਕੋਈ ਵੀ ਕੌਮ ਦੇ ਕੰਮ ਹੁੰਦਾ, ਜਥੇਬੰਦੀਆਂ ਹਰ ਪੱਖ ਤੋਂ ਆਪਣਾ ਯੋਗਦਾਨ ਪਾਉਂਦੀਆਂ, ਜਥੇਬੰਦੀਆਂ ਕੀ ਹਰ ਸਿੱਖ ਪਾਉਂਦਾ ਹੈ। ਪਰ ਜਦੋਂ ਉੱਥੇ ਅਕਾਲ ਤਖਤ Sahib 'ਤੇ ਕੋਈ ਫੈਸਲਾ ਲਿਆ ਜਾਂਦਾ, ਕੋਈ ਕਮੇਟੀ ਬਣਾਈ ਜਾਂਦੀ ਆ ਜਾਂ ਉਹਦੀ ਨੁਮਾਇੰਦਗੀ ਕਦੇ ਬਾਹਰਲੇ ਸਿੱਖਾਂ ਨੂੰ ਨਹੀਂ ਦਿੱਤੀ ਜਾਂਦੀ। ਜਿਵੇਂ ਹੁਣ ਇੰਗਲੈਂਡ ਦੇ ਵਿੱਚ ਸਾਰੇ ਸਿੱਖਾਂ ਨੇ ਰਲ ਕੇ ਇੱਕ ਸਾਂਝੀ ਜਥੇਬੰਦੀ Sikh ਕੌਂਸਲ ਬਣਾਈ ਹੈ। ਉਹਨਾਂ ਦੀ ਗੱਲਬਾਤ ਅਕਾਲ ਤਖਤ Sahib ਦੇ ਜਥੇਦਾਰ Sahib ਨਾਲ ਚੱਲ ਵੀ ਰਹੀ ਆ, ਪਰ ਮੇਰਾ ਕਹਿਣ ਦਾ ਭਾਵ ਜਦੋਂ ਆਪਾਂ ਉੱਥੋਂ ਸਾਰੇ ਪੱਖ ਲੈਂਦੇ ਹਾਂ, ਇੱਥੇ ਬਾਹਰਲਿਆਂ ਵੱਲੋਂ ਕਿਉਂ ਬੇਧਿਆਨੀ ਹੋ ਜਾਂਦੇ ਹਾਂ?
ਦੇਖੋ ਜੀ, ਗੱਲ ਤਾਂ ਇਹ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀਆਂ ਕਮੇਟੀਆਂ ਬਣਾਈਆਂ ਜਾਂਦੀਆਂ, ਉਹਨਾਂ ਨੇ ਉਹਨਾਂ ਨੂੰ ਪਾਉਣਾ ਹੁੰਦਾ ਜਿਹੜੇ ਉਹਨਾਂ ਦੇ ਜੀ ਹਜ਼ੂਰੀ ਹੋਣ, ਜਿਹੜੇ ਉਹਨਾਂ ਦੀ ਹਾਂ 'ਚ ਹਾਂ ਭਰਨ। ਤੁਸੀਂ ਵਿਦੇਸ਼ੀ Sikh ਹਾਂ 'ਚ ਹਾਂ ਨਹੀਂ ਭਰਦੇ, ਤੁਹਾਨੂੰ ਉਹ ਜਥੇਬੰਦੀਆਂ 'ਚ ਕਿਵੇਂ ਲੈਣਗੇ? ਤੁਸੀਂ Sikh ਮਸਲਿਆਂ ਦੀ ਗੱਲ ਕਰੋਗੇ, ਜਦੋਜਹਿਦ ਦੀ ਗੱਲ ਕਰੋਗੇ, ਤੁਹਾਨੂੰ ਕੋਈ ਗੱਲ ਪਸੰਦ ਨਹੀਂ ਆਊ, ਪ੍ਰੋਟੈਸਟ ਕਰੋਗੇ। ਉੱਥੇ ਉਹਨਾਂ ਨੂੰ ਚਾਹੀਦੇ ਜਿਹੜੇ ਸਿਰਫ ਜਿੰਦਾਬਾਦ ਕਰਨ, ਲਿਫਾਫਾ ਖੁੱਲੇ ਜਥੇਦਾਰ ਦਾ ਜਿੰਦਾਬਾਦ, ਬਸ। ਜੇ ਲਿਫਾਫਾ ਖੁੱਲੇ ਪ੍ਰਧਾਨ ਦਾ ਜਿੰਦਾਬਾਦ, ਬਸ। ਜਿਹੜੇ ਇਹ ਕਰਨ ਉਹਨਾਂ ਨੂੰ ਉਹ ਚਾਹੀਦੇ, ਤੁਹਾਨੂੰ ਤਾਂ ਉਹ ਤਾਂ ਪਾਉਣ ਜੇਕਰ ਉਹਨਾਂ ਨੇ ਸਹੀ ਹੱਲ ਕੱਢਣੇ ਹੋਣ ਇਹਨਾਂ ਮਸਲਿਆਂ ਦੇ। ਉਹਨਾਂ ਨੂੰ ਚਾਹੀਦੇ ਜਿਹੜੇ ਹਾਂ 'ਚ ਹਾਂ ਭਰਨ ਵਾਲੇ। ਤੁਸੀਂ ਇਹ ਸਾਰਾ ਕੁਝ ਦੇਖਦੇ ਹੋ ਤੁਹਾਡੇ ਸਾਹਮਣੇ। ਅਸੀਂ ਤਾਂ ਖੁਦ ਕਹਿੰਦੇ ਹਾਂ ਕਿ ਵਿਦੇਸ਼ਾਂ ਦੇ Sikh ਜਿਹੜੇ ਆ ਸਿੱਖੀ ਲਈ ਐਡੇ ਚਿੰਤਤ ਆ, ਉਹਨਾਂ ਨੂੰ ਵਿੱਚ ਪਾਉਣਾ ਚਾਹੀਦਾ। ਜਿਹੜੀਆਂ ਸ਼੍ਰੋਮਣੀ ਸਾਡੀਆਂ ਸੰਸਥਾਵਾਂ ਨੇ ਉਹਨਾਂ 'ਚ ਨੁਮਾਇੰਦਗੀ ਦੇਣੀ ਚਾਹੀਦੀ ਹੈ। ਅਸੀਂ ਤਾਂ ਦੇਖੋ ਛੋਟਾ ਜਿਹਾ ਉਪਰਾਲਾ ਕੀਤਾ Sikh ਸੰਗਤਾਂ ਨੂੰ ਜੋੜਨ ਲਈ ਪੰਥਕ ਸੇਵਾ ਲਹਿਰ ਦਾ। ਅਸੀਂ ਤਾਂ ਹਰੇਕ ਕੰਟਰੀ ਦੇ ਪੰਜ ਪੰਜ Sikh ਜਿਹੜੇ ਨੁਮਾਇੰਦੇ ਚੁਣੇ ਆ ਕਿ ਪੰਥਕ ਸੇਵਾ ਲਹਿਰ ਜਿਹੜੀ ਆ ਉਹਦੇ ਵਿੱਚ ਜਿੱਥੇ ਅਸੀਂ ਮੁੱਖ ਪੰਜ Singh ਜਿਹੜੇ ਇਹਦੀ ਅਗਵਾਈ ਕਰਨਗੇ, ਹਰੇਕ ਡਿਸਟ੍ਰਿਕਟ 'ਚ Punjab ਦੇ ਵਿੱਚ, Punjab ਨੂੰ ਕਰਮ ਭੂਮੀ ਬਣਾਇਆ, ਹਰੇਕ ਜ਼ਿਲ੍ਹੇ ਦੇ ਪੰਜ ਪੰਜ Sikh, ਫਿਰ ਹਰੇਕ ਸਟੇਟ ਦੇ ਪੰਜ ਪੰਜ Sikh ਔਰ ਹਰੇਕ ਕੰਟਰੀ ਦੇ ਪੰਜ ਪੰਜ Sikh ਰੱਖੇ ਆ। ਕਈ ਕੰਟਰੀਆਂ ਦੇ ਅਸੀਂ ਜਿਹੜੇ ਆ ਉਹ ਮਤਲਬ Sikh ਜਿਹੜੇ ਚੁਣ ਦਿੱਤੇ ਆ, ਕਈ ਕੰਟਰੀਆਂ ਦੇ ਅਜੇ ਚੁਣਨੇ ਆ। ਜਦੋਂ ਹੁਣ ਇੱਥੇ ਆਏ ਆ, ਇੱਥੇ ਤੁਹਾਡੇ ਕੋਲ ਪੰਜ Sikh ਜਿਹੜੇ ਆ ਉਹਦੀ ਨੁਮਾਇੰਦਗੀ ਕਰਨਗੇ, ਇੱਥੋਂ ਕੋਈ ਵੀ ਗੱਲਬਾਤ ਹੁੰਦੀ ਆਪਣੇ ਵਿਚਾਰ ਦੇਣਗੇ, ਸਹਿਯੋਗ ਦੇਣਗੇ। ਔਰ ਇਸੇ ਤਰ੍ਹਾਂ ਜਿਹੜੀ ਜਿਹੜੀ ਕੰਟਰੀ ਜਾਵਾਂਗੇ ਉੱਥੇ ਪੰਜ ਪੰਜ Sikh ਔਰ ਬਿਨਾਂ ਜਾਏ ਤੋਂ ਵੀ ਸਾਡੇ ਨਾਲ ਜਿਹੜੇ ਸੰਪਰਕ ਕਰਨਗੇ ਸੁਹਿਰਦ Sikh, ਉਹਨਾਂ ਨੂੰ ਇਹਦੀ ਅਗਵਾਈ ਦਿੱਤੀ ਜਾਊ। ਸਾਡੇ ਵੱਲੋਂ ਜਿਹੜਾ ਨਿਮਾਣਾ ਜਿਹਾ ਉਪਰਾਲਾ, ਅਸੀਂ ਤਾਂ ਵਿਦੇਸ਼ਾਂ ਦੇ ਸਿੱਖਾਂ ਨੂੰ ਹਮੇਸ਼ਾ ਹੀ ਉਹਨਾਂ ਦਾ ਸਿੱਖੀ ਪ੍ਰੇਮ, ਸਿੱਖੀ ਦਰਦ, ਸਿੱਖੀ ਭਾਵਨਾ, ਸਿੱਖੀ ਸੇਵਾ ਦੇਖ ਕੇ ਹਮੇਸ਼ਾ ਹੀ ਮੂਹਰੇ ਰੱਖਦੇ ਹਾਂ ਔਰ ਨਾਲ ਉਹ ਸਾਡੇ ਮੋਢੇ ਨਾਲ ਮੋਢਾ ਜੋੜਦੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜਦੇ ਹਾਂ। ਪਰ ਇੱਧਰ ਜ਼ਰੂਰ ਇਹ ਬੇਧਿਆਨੀ ਹੋ ਰਹੀ ਹੈ, ਉੱਥੇ ਅਜੇ ਸਾਡਾ ਜ਼ੋਰ ਨਹੀਂ ਹੈ। Guru ਕਿਰਪਾ ਕਰੇ ਸਾਰਾ ਪੰਥ Khalsa ਸਰਬੱਤ ਖਾਲਸੇ ਦੇ ਰੂਪ ਵਿੱਚ ਐਸਾ ਜਾਗਰੂਕ ਹੋ ਕੇ ਤੇ ਉਹਨਾਂ ਪ੍ਰਬੰਧਾਂ 'ਚ ਸੁਧਾਰ ਕਰੇ, ਉੱਥੇ ਸੁਧਾਰ ਹੋਵੇ ਸਾਡੀਆਂ ਸ਼੍ਰੋਮਣੀ ਸੰਸਥਾਵਾਂ 'ਚ, ਤੇ ਫਿਰ ਦੁਨੀਆ ਭਰ ਦੇ ਸਿੱਖਾਂ ਨੂੰ ਉਹਦੇ 'ਚ ਨੁਮਾਇੰਦਗੀ ਦਿੱਤੀ ਜਾਵੇ। ਅਸੀਂ ਤਾਂ ਇਹੋ ਜਿਹਾ ਫੁਰਨਾ ਰੱਖਦੇ।
ਅਸੀਂ ਮੈਨੇਜਮੈਂਟ ਦੇ ਧੰਨਵਾਦੀ ਹਾਂ, ਉਹਨਾਂ ਨੇ 15 ਮਿੰਟ ਸਮਾਂ ਹੋਰ ਆਪਾਂ ਨੂੰ ਵਧਾਇਆ ਆ, ਕਿਉਂਕਿ ਸੰਗਤਾਂ ਬਹੁਤ ਤੁਹਾਡੇ ਵਿਚਾਰ ਸਰਵਣ ਕਰਦੀਆਂ, ਇਸ ਕਰਕੇ ਅਸੀਂ ਬਾਹਰੋਂ ਕਾਲ ਨਹੀਂ ਲਈ।
ਧੰਨਵਾਦ।
ਸ਼ਾਇਦ ਹੁਣ ਆਪਾਂ ਇੱਕ ਦੋ ਕਾਲਾਂ ਜ਼ਰੂਰ ਲਈਏ। ਤੇ ਇਹਦੇ ਨਾਲ ਹੀ Baba ਜੀ, ਜਿੱਦਾਂ ਤੁਸੀਂ ਬਹੁਤ ਸਪਸ਼ਟ ਰੂਪ ਦੇ ਵਿੱਚ ਦੱਸਿਆ ਕਿ ਬਾਹਰਲਾ Sikh ਜਿਹੜਾ ਉਹ ਚੇਤਨ ਆ, ਤੇ ਜੇ ਆਪਾਂ ਇੰਟਰਨੈਸ਼ਨਲ ਪੱਧਰ ਤੇ ਦੇਖੀਏ, ਅੱਜ ਦੁਨੀਆ ਦੇ ਵਿੱਚ ਮਿਸਰ ਨੂੰ ਲਾ ਲਈਏ, ਇਜਿਪਟ, ਲੀਬੀਆ ਜਾਂ ਹੋਰ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ ਲੋਕ ਲਹਿਰ ਮਤਲਬ ਬਣੀ ਹੈ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੀਡਰ ਜਿਹੜੇ ਆ ਉਹ ਕੁਛ ਕਰ ਨਹੀਂ ਸਕਦੇ ਜਾਂ ਜਿਹੜੀਆਂ ਪੁਰਾਣੀਆਂ ਸੰਸਥਾਵਾਂ ਉਹ ਸਾਡੇ ਹੱਕ ਲੈ ਕੇ ਦੇ ਨਹੀਂ ਸਕਦੀਆਂ, ਤੇ ਉਹ ਇੱਕ ਲੋਕ ਲਹਿਰ ਪੈਦਾ ਹੋਈ ਆ। ਜਿਹੜੀ ਪੰਥਕ ਸੇਵਾ ਲਹਿਰ ਆ, ਅਸੀਂ ਇਹਦੇ ਤੋਂ ਆਸ ਰੱਖਦੇ ਬਾਹਰਲਾ ਸਿੱਖ ਕਿ ਇਹ ਇਹੋ ਜਿਹੀ ਲੋਕ ਲਹਿਰ ਪੈਦਾ ਕਰੇ ਜਿਹਨੂੰ ਮਤਲਬ ਜਮਹੂਰੀਅਤ ਦੇ ਤੌਰ ਤੇ ਉੱਥੇ ਇਹ ਆਪਣੇ ਹੱਕਾਂ ਲਈ ਸਿੱਖਾਂ ਨੂੰ ਲਾਮਬੰਦ ਕੀਤਾ ਜਾਵੇ।
ਦੇਖੋ ਜੀ, ਇਹ ਬਹੁਤ ਸਿਆਣੇ ਮਨੁੱਖਾਂ ਦੀ, ਸਿਆਣੇ ਸੱਜਣਾ, ਪੰਥ ਦਰਦੀਆਂ ਦੀ ਰਾਏ ਲੈ ਕੇ, ਬਹੁਤ ਸਮਾਂ ਅਸੀਂ ਵਿਚਾਰ ਲੈ ਕੇ ਫਿਰ ਇਹਦੀ ਸ਼ੁਰੂਆਤ ਕੀਤੀ ਔਰ ਇਹਦੇ ਜਿਹੜੇ ਮੁੱਦੇ ਆ ਉਹ ਵੀ ਅਸੀਂ ਉਹੀ ਰੱਖੇ ਆ। ਇਹ ਐਰਕਾਂ ਦਾ ਜਿਹੜਾ ਸਾਡਾ Khalsa ਟੂਡੇ ਮੈਗਜ਼ੀਨ ਨਿਕਲਦਾ, ਉਹਦਾ ਫਰੰਟ ਪੇਜ ਆ ਇਹ। ਇਸ ਫਰੰਟ ਪੇਜ ਦੇ ਉੱਤੇ ਹੀ ਅਸੀਂ ਜਿਵੇਂ ਪੰਥਕ ਸੇਵਾ ਲਹਿਰ ਦਾ ਇੱਕ ਦਰਖਤ ਦੇ ਰੂਪ ਵਿੱਚ ਇਹਨੂੰ ਫਲ ਕੀ ਲੱਗਣਗੇ, ਇਹ ਸਾਰੇ ਉੱਤੇ ਫਲ ਲੱਗੇ ਹੋਏ ਜਿਹੜੇ ਕਿ ਕਾਰਜ ਉੱਤੇ ਲਿਖੇ ਹੋਏ ਆ ਇਸ ਪੰਥਕ ਸੇਵਾ ਲਹਿਰ ਦੇ। ਸਭ ਤੋਂ ਪਹਿਲਾਂ ਸ੍ਰੀ Guru Granth Sahib ਜੀ ਦਾ ਅਦਬ ਸਤਿਕਾਰ।
ਤੇ ਮੈਂ ਰੋਕਣਾ ਚਾਹੁੰਦਾ Baba ਜੀ, ਕਾਲ ਆ ਤੇ ਆਪਾਂ ਕਾਲ ਲੈਂਦੇ ਹਾਂ।
ਹਾਂ ਲਓ ਜੀ।
ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਹੈਲੋ ਜੀ,
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਕੌਣ Singh ਬੋਲ ਰਹੇ ਤੇ ਕਿੱਥੋਂ ਬੋਲ ਰਹੇ ਹੋ ਜੀ?
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਹਰਮੀਤ Singh ਵਿਰਕ ਬੋਲ ਰਿਹਾ
ਹਾਂਜੀ
ਆਪਣੇ ਲੰਡਨ ਤੋਂ।
ਹਾਂਜੀ, ਕਰੋ ਗੱਲ। ਆਪਣੇ ਟੈਲੀਵਿਜ਼ਨ ਦੀ ਆਵਾਜ਼ ਪਿੱਛੋਂ ਬੰਦ ਕਰੋ, ਓਨਾ ਚਿਰ ਸਾਨੂੰ ਇੱਧਰ ਸੁਣਦਾ ਨਹੀਂ।
ਹਾਂਜੀ, ਬੰਦ ਕਰਤੀ ਜੀ।
ਹਾਂਜੀ, ਹੁਣ ਗੱਲ ਕਰੋ, ਹੁਣ ਸਵਾਲ ਕਰੋ, ਕੀ ਸਵਾਲ ਹੈ ਤੁਹਾਡਾ?
ਸਵਾਲ Baba ਜੀ ਨਾਲ ਬਚਨ ਸਾਂਝੇ ਕਰਨਾ ਸੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ Baba ਜੀ ਨੂੰ।